ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib ਚੈਨਲ ਤੇ। ਅੱਜ ਲੈ ਕੇ ਆਏ ਹਾਂ ਜੀ ਆਪਾਂ ਤਿੰਨ ਪਸ਼ੂਆਂ ਦੀ ਵੀਡੀਓ, ਦੋ ਗਾਵਾਂ ਦੀ ਤੇ ਇੱਕ ਮੱਝ ਦੀ। ਦੋ ਗਾਈਆਂ ਆਪਾਂ ਸੇਲ ਵਾਸਤੇ ਆ ਤੇ ਇੱਕ ਮੱਝ ਹੈਗੀ। ਦੋ ਗਾਈਆਂ ਤੋਂ ਇੱਕ ਤੋਕੜ ਹੈਗੀ, ਇੱਕ ਤੋਕੜ ਗੱਭਣ ਹੈ ਤੇ ਇੱਕ ਮੱਝ ਵੀ ਤੋਕੜ ਹੈਗੀ, ਗੱਭਣ ਹਜੇ ਹੈ ਨਹੀਂ ਗੀ, ਇਕੱਲੀ ਤੋਕੜ ਹੈਗੀ ਤੇ ਚੰਗੀ ਐਚ ਐਫ ਵੈੜ ਹੈਗੀ ਤੇ ਇੱਕ ਥੋੜੀ ਜਿਹੀ ਦੋਗਲੇ ਪੰਚ ਕਾਲੇ ਰੰਗ 'ਚ ਵੈੜ ਆ। ਵੀਡੀਓ ਕਵਰ ਕਰ ਰਹੇ ਹਾਂ ਆਪਾਂ ਆਪਣੇ ਆਪ ਦੇ ਫਾਰਮ ਤੋਂ ਘਰੋਂ, ਤੇ ਤੁਹਾਨੂੰ ਐਡਰੈਸ ਪਤਾ ਹੀ ਆ, ਕੋਠੇ ਕਪਾਹਾਂ ਵਾਲੇ, ਪਿੰਡ ਮਹਿਰਾਜ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਅੱਗੇ ਤੁਹਾਨੂੰ ਦਿੰਦੇ ਆ ਸਾਰੀ ਜਾਣਕਾਰੀ ਇਹਨਾਂ ਦੀ, ਕਿੰਨਾ ਦੁੱਧ ਬਾਅਦ ਆ ਤੇ ਕਿੰਨੇ ਚਿਰ ਦੀ ਵੈੜ ਗੱਭਣ ਆ ਗਈ ਤੇ ਕੀ ਕੀ ਰੇਟ ਕਰਦੇ ਆ, ਦੱਸਦੇ ਆ ਜੀ ਤੁਹਾਨੂੰ ਸਾਰਾ। ਆਓ ਕਰਾਉਣੇ ਚੈੱਕ। ਹਾਂਜੀ, ਪਹਿਲੇ ਨੰਬਰ ਤੇ ਆਪਣੀ ਆ ਮੱਝ ਸੇਲ ਆ ਗਈ। ਬਾਕੀ ਤੁਸੀਂ ਹਾਈਟ ਦੀ, ਮੇਰੀ ਹਾਈਟ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਵੀ ਕੱਦ ਬਹੁਤ ਹੈਗਾ ਮੱਝ ਦਾ, ਤੇ ਥੋੜੀ ਜਿਹੀ ਗਰਮੀ ਕਰਕੇ ਤਾਂ ਉਹ ਕਰਦੀ ਆ। ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਚੰਗੀ ਆ ਤੇ ਥਣ ਲੇਵੇ ਦੀ ਬਹੁਤ ਸਾਫ਼ ਆ। ਚੈੱਕ ਕਰਾ ਦਿਓ ਥਣ ਲੇਵਾ, ਥਣ ਲੇਵੇ ਦੀ ਬਹੁਤ ਸਾਫ਼ ਆ, ਕੋਈ ਥਣ ਵੱਧ ਘੱਟ ਨਹੀਂ, ਚੁਆਈ ਦੀ ਇੱਕ ਨੰਬਰ। ਤੇ ਦੁੱਧ ਇਸ ਟਾਈਮ ਛੇ ਕਿਲੋ ਹਾਜ਼ਰ ਹੈਗਾ, ਭਾਂਡੇ 'ਚ ਪਾਉਣਾ ਦਾ ਛੇ ਕਿਲੋ ਆ। ਤੇ ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਹੋ ਤੇ ਕੱਦ ਕਾਠ ਦਾ ਤੁਸੀਂ ਮੇਰੇ ਹਿਸਾਬ ਨਾਲ ਆਪੇ ਹਿਸਾਬ ਲਾ ਸਕਦੇ ਹੋ ਵੀ ਕਿੰਨਾ ਕੁ ਕੱਦ, ਪੂਰੀ ਫੁੱਲ ਹਾਈਟ ਹੈਗੀ। ਤੇ ਰੇਟ ਕਰਦੇ ਆ, ਗੱਭਣ ਹੈ ਨੀ ਗੀ, ਆਪਾਂ ਖਾਲੀ ਕਹਿ ਕੇ ਦੇਵਾਂਗੇ। ਵੈਸੇ ਊਂ ਟੀਕਾ ਭਰਾਇਆ ਹੋਇਆ ਹੈਗਾ, ਪਰ ਆਪਣੇ ਵੱਲੋਂ ਖਾਲੀ ਹੈਗੀ। ਤੇ ਰੇਟ ਇਹਦਾ ਕਰਦੇ ਆ ਜੀ ਜਮਾ ਲੈਣ ਦੇਣ ਪੈਂਹਠ ਹਜ਼ਾਰ ਦੀ ਦੇਣੀ ਆ। ਤੇ ਅੱਗੇ ਆਪਾਂ ਲੈ ਕੇ ਆਉਣੇ ਆ ਦੋ ਨੰਬਰ ਤੇ ਚੰਗੀ ਐਚ ਐਫ ਵੈੜ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹੈਗਾ, ਪਹਿਲੇ ਸੂਏ ਵੈੜ ਹੈਗੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਫੇਸ ਕੁਆਲਿਟੀ ਦੀ ਆ, ਸੀਲ ਸਾਊ ਠੰਡੀ ਪੂਰੀ ਹੈਗੀ। ਤੇ ਬਾਕੀ ਥਣ ਲੇਵਾ ਦੇਖ ਸਕਦੇ ਹੋ ਤੁਸੀਂ, ਥਣ ਲੇਵੇ ਦੀ ਵੀ ਪੂਰੀ ਸਾਫ਼ ਆ ਗਈ। ਹੁਣ ਜਿਸ ਹਿਸਾਬ ਨਾਲ ਦੁੱਧ ਆ ਉਨਾ ਕੁ ਲੇਵਾ ਗਾ। ਪਹਿਲਣ ਵੱਛੀ ਹੈਗੀ, ਚੰਗੇ ਕੱਦ ਕਾਠ 'ਚ। ਇਹਦੇ ਥੱਲੇ ਛੇ ਲੀਟਰ ਦੁੱਧ ਹੈਗਾ, ਚਾਰ ਮਹੀਨਿਆਂ ਦੀ ਗੱਭਣ ਹੈਗੀ। ਜੇ ਕਿਸੇ ਵੀਰ ਨੇ ਪਸੰਦ ਆਉਂਦੀ ਆ ਤਾਂ ਆਪਣੇ ਕੰਟੈਕਟ ਨੰਬਰ ਸਤਾਨਵੇਂ ਅੱਠ ਸੌ ਬਾਰਾਂ ਚੁਹੱਤਰ ਜ਼ੀਰੋ ਸੰਤਾਲੀ ਤੇ ਕੰਟੈਕਟ ਕਰ ਸਕਦੇ ਆ। ਬਾਕੀ ਤੁਹਾਨੂੰ ਸਕਰੀਨ ਤੇ ਵੀ ਨੰਬਰ ਦੇਵਾਂਗੇ। ਇਹਦਾ ਰੇਟ ਲੈਣ ਦੇਣ ਪੰਤਾਲੀ ਹਜ਼ਾਰ ਰੁਪਈਆ। ਤੀਜੇ ਨੰਬਰ ਤੇ ਆਹ ਬਲੈਕ ਕਲਰ 'ਚ ਆ ਗਈ, ਇਹਦੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੀਲ ਸਾਊ ਠੰਡੀਆਂ, ਕਿਉਂਕਿ ਤੁਹਾਨੂੰ ਪਤਾ ਵੀ ਮੈਂ ਆਪ ਹੀ ਸਾਂਭਦੀ ਹਾਂ, ਬਹੁਤ ਠੰਡੀਆਂ ਗਾਈਆਂ ਗੀਆਂ। ਤੇ ਬਾਕੀ ਥਣ ਲੇਵੇ ਦੀ ਅਰੇਂਜਮੈਂਟ ਕਰ ਲਓ ਤੁਸੀਂ।
ਵੀਡੀਓ ਬਣਾਉਣ ਦਾ ਸਮਾਂ ਆਪਣਾ ਢਾਈ ਵਜੇ ਦਾ। ਇਹਦੇ ਦਸ ਤੋਂ ਗਿਆਰਾਂ ਲੀਟਰ ਦੁੱਧ ਹੈਗਾ ਤੇ ਗੱਭਣ ਹੈ ਨੀ ਗੀ। ਟੀਕਾ ਭਰਾਇਆ ਸੀਗਾ, ਦੁਬਾਰੇ ਬੋਲ ਪਈ। ਐਵੇਂ ਆਪਾਂ ਝੂਠ ਮਾਰ ਕੇ ਤੁਹਾਨੂੰ ਉਹ ਨਹੀਂ ਕਰਨਾ। ਗੱਭਣ ਹੈ ਨੀ ਗੀ, ਬੱਛਰੂ ਵੀ ਹੈ ਨੀਗਾ ਤੇ ਚਾਟ ਪਾ ਕੇ ਪੂਰੀ ਠੰਡੀ ਆ, ਕੋਈ ਸੜ ਨਹੀਂ, ਕੋਈ ਉਹ ਨਹੀਂ। ਤੇ ਇਹਦਾ ਰੇਟ ਕਰ ਦਿਆਂਗੇ ਚਾਲੀ ਹਜ਼ਾਰ ਰੁਪਏ। ਬਾਕੀ ਜੇ ਤਿੰਨਾਂ ਨਗਾਂ ਚੋਂ ਕੋਈ ਵੀ ਤੁਹਾਡੇ ਪਸੰਦ ਆਉਂਦੀ ਆ ਤਾਂ ਕੰਟੈਕਟ ਨੰਬਰ ਤੁਹਾਨੂੰ ਸਕਰੀਨ ਤੇ ਵੀ ਦਿੱਤਾ ਜਾਊਗਾ ਤੇ ਵੀਡੀਓ 'ਚ ਵੀ ਦਿੱਤਾ ਗਿਆ। ਕੋਠੇ ਕਪਾਹਾਂ ਵਾਲੇ, ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਆਪਣੇ ਆਪ ਦੇ ਘਰੋਂ ਹੀ ਵੀਡੀਓ ਆਪਾਂ ਬਣਾ ਰਹੇ ਹਾਂ। ਕਿਸੇ ਦੇ ਪਸੰਦ ਆਉਂਦੀ ਆ ਤਾਂ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।